ਲਓ ਵੀ ਭਰਾਵੋ, ਬਾਈ ਗੁਰਲਾਲ ਨੇ ਵੀ ਦੀਵਾਲੀ ਧਮਾਕਾ ਚਾਹੇ ਦੁਸਹਿਰਾ ਧਮਾਕਾ ਦੇਤਾ। ਤਿੰਨ ਟਰੈਕਟਰ ਨੇ, ਸੋਨਾਲੀਕਾ, ਸਵਰਾਜ ਤੇ ਇੱਧਰ ਵੀ ਸਵਰਾਜ ਖੜਾ ਆ। ਤਾਂ ਜਮਾ ਨਵਾਂ ਸਵਰਾਜ ਆ, ਵੱਡੇ ਪਲੇਟਫਾਰਮ ਵਾਲਾ। ਬਾਈ, ਕਿੰਨਾ ਮਾਡਲ ਆ?
23 ਮਾਡਲ ਆ ਧਰਮ।
2023 ਮਾਡਲ ਆ, ਚੌਕੜਾ ਟਾਇਰਾਂ ਦਾ ਨਾਲ ਦਾ। ਤੇ ਚੱਲਿਆ ਕਿੰਨਾ ਹੋਇਆਗਾ?
470 ਘੰਟੇ।
470 ਘੰਟੇ ਚੱਲਿਆ ਹੋਇਆ। ਸਟicker ਸਾਰੇ ਓਕੇ ਵਾਲੇ, ਸਾਰੇ ਉਵੇਂ ਲੱਗੇ ਪਏ ਨੇ ਸੋ। ਤੇ ਬਾਈ, ਦੇਣਾ ਕਿੰਨੇ ਦਾ?
ਇਹਦਾ 720 ਦਾ।
7,20,000 ਦਾ। ਲੋਨ ਕਿੰਨੇ ਦਾ ਹੋ ਜੂ?
6 ਲੱਖ ਦਾ।
6 ਲੱਖ ਦਾ ਲੋਨ ਹੋ ਜੂ। ਪਿੱਛੇ ਰਹਿ ਗਿਆ 1,20,000, ਉਹ ਲਿਆਓ, ਬਾਕੀ ਦਾ ਹੋ ਜੂ ਲੋਨ। ਟੈਂਕੀ ਇੱਥੇ ਤੱਕ ਪੂਰੀ ਨੱਕੋਂ ਨੱਕ ਭਰ ਕੇ ਦੇਣੀ ਆ, ਚਾਹੇ ਦੀਵਾਲੀ ਧਮਾਕਾ ਲਾ ਲਓ, ਚਾਹੇ ਦੁਸਹਿਰਾ ਧਮਾਕਾ ਲਾ ਲਓ। ਤੇ ਇੱਧਰ ਜਿਹੜਾ ਸਵਰਾਜ ਖੜਾ, ਇਹ ਕਿੰਨਾ ਮਾਡਲ ਆ ਬਈ?
ਇਹ 21 ਮਾਡਲ ਆ।
2021 ਮਾਡਲ ਆ। ਇਹ ਕਿੰਨਾ ਚੱਲਿਆ ਹੋਇਆ ਹੈਗਾ?
950 ਘੰਟਾ।
950 ਘੰਟੇ ਇਹ ਚੱਲਿਆ ਹੋਇਆ। ਚੌਕੜਾ ਟਾਇਰਾਂ ਦਾ ਇਹਦਾ ਵੀ ਨਾਲ ਦਾ, ਡੈਕ ਕਨੋਪੀ ਸਾਰਾ ਕੁਝ ਲੱਗਿਆ ਹੋਇਆ। ਇਹਦੀ ਵੀ ਤੇਲ ਦੀ ਟੈਂਕੀ ਜਦੋਂ ਡੋਲਣ ਲੱਗ ਗਿਆ ਬਾਈ, ਉਦੋਂ ਬੰਦ ਕਰਾਂਗੇ।
ਉਦੋਂ ਜੀ ਉਦੋਂ।
ਰੇਟ ਕੀ ਆ ਹੁਣ ਇਹਦਾ?
ਇਹਦਾ 690।
690। ਇਹ ਤੇ ਲੋਨ ਕਿੰਨੇ ਦਾ ਹੋ ਜੂ?
ਇਹ ਤਾਂ 6 ਲੱਖ ਦਾ।
ਕੱਲਾ 90,000 ਲਿਆਓ, ਸਵਰਾਜ ਲਿਆਓ। ਤੇ ਆਹ ਸੋਨਾਲੀਕਾ ਕਿੰਨਾ ਮਾਡਲ ਆ ਬਾਈ?
ਇਹ 17 ਮਾਡਲ ਆ।
2017 ਮਾਡਲ ਆ। ਇਹ ਕਿੰਨਾ ਚੱਲਿਆ ਹੋਇਆ?
ਇਹ 2000 ਕੁਛ ਆ।
2000। ਪਿਛਲੇ ਟਾਇਰ ਨਵੇਂ ਨੇ, ਮੂਰਲੇ ਨਾਲ ਦੇ ਨੇ। ਇਹ ਰੇਟ ਕੀ ਹੈ ਇਹਦਾ?
ਇਹਦਾ 465 ਆ।
4,65,000, 5000 ਉੱਪਰਲਾ ਮੈਂ ਡਿਸਕਾਊਂਟ ਕਰ ਦੇਣਾ। 4,60,000 ਦੇ ਵਿੱਚ ਤੇਲ ਦੀ ਟੈਂਕੀ ਪੂਰੀ ਨੱਕੋ ਨੱਕ ਭਰ ਕੇ ਦੇਣੀ ਆ।
ਫੁੱਲ ਫੁੱਲ।
ਤੇ ਬਾਈ ਗੁਰਲਾਲ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ। ਤੇ ਆਜੋ ਕਰਾਂ ਪਿੰਡ ਫਰਵਾਹੀ, ਬਾਈ ਗੁਲਾਬ ਸਿੱਧੂ ਵਾਲੀ ਫਰਵਾਹੀ ਆ, ਜ਼ਿਲ੍ਹਾ ਬਰਨਾਲਾ, ਤੇ ਕਰ ਲਿਓ ਸੰਪਰਕ।